ਹੈਲੋ, ਹਾਂਜੀ, sat Sri akal. ਸਵਾਗਤ ਹੈ ਜੀ Noor Maan vlog ਦੇ ਵਿੱਚ। ਹੋਰ ਦੱਸੋ ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਮੰਗਲਵਾਰ ਦਾ, ਟਾਈਮ ਜਿਹੜਾ ਹੋ ਗਏ ਨੇ ਚਾਰ ਵੱਜ ਗਏ ਨੇ। ਤੇ ਹਾਂਜੀ, ਆਪਾਂ ਲੱਗੇ ਹਾਂ ਸਬਜ਼ੀ ਕੱਟਣ ਤੇ ਸਬਜ਼ੀ ਅੱਜ ਆਪਾਂ ਬਣਾ ਰਹੇ ਹਾਂ ਜੀ ਕੱਦੂ। ਤੇ ਚਲੋ ਜੀ, ਪਹਿਲਾਂ ਮੈਂ ਕੱਟ ਲਾਂ ਸਬਜ਼ੀ ਤੇ ਫਿਰ ਆਪਾਂ ਕਰਦੇ ਹਾਂ ਆਪਣੇ ਬਾਕੀ ਕੰਮ ਕਾਰ ਸ਼ੁਰੂ। ਤੇ ਤੁਹਾਨੂੰ ਮੇਰੀ ਰਿਕੁਐਸਟ ਆ, ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ ਤੇ ਤੁਹਾਨੂੰ ਮੇਰੇ ਜਿਹੜੇ ਵਲੌਗ ਆ ਉਹ ਕਿਸ ਤਰ੍ਹਾਂ ਲੱਗਦੇ ਹੁੰਦੇ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਚੰਗੇ ਲੱਗਦੇ ਹੁੰਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮੈਂ ਸਬਜ਼ੀ ਕੱਟ ਲਾਂ ਤੇ ਫਿਰ ਮਿਲਦੀ ਹਾਂ ਤੁਹਾਨੂੰ ਥੋੜੇ ਟਾਈਮ ਬਾਅਦ। ਲਓ ਜੀ, ਸਬਜ਼ੀ ਆਪਾਂ ਕੱਟ ਲਈ ਆ ਤੇ ਦੇਖੋ ਜੀ, ਇਹਨੂੰ ਵੀ ਆਪਾਂ ਕੱਦੂਕਸ਼ ਕਰ ਉਹ ਕਰ ਲਿਆ, ਕੁੱਟ ਜੇ ਲਿਆ, ਕੱਦੂਕਸ਼ ਕਰ ਲਿਆ ਮੈਂ ਅੱਜ, ਕੁੰਡੇ 'ਚ ਨਹੀਂ ਕੁੱਟਿਆ। ਤੇ ਹਾਂਜੀ, ਲਓ ਜੀ, ਇੱਥੇ ਆਪਾਂ ਲੱਗੇ ਸੀ ਹੁਣ ਸਬਜ਼ੀ ਨੂੰ ਤੜਕਾ ਲਗਾਉਣ। ਤੇ ਸਬਜ਼ੀ ਆਪਾਂ ਪਹਿਲਾਂ ਵੀ ਕੱਟ ਲਈ ਆ ਤੇ ਆਪਾਂ ਜਿਵੇਂ ਅਦਰਕ ਤੇ ਪਿਆਜ਼ ਕੱਦੂਕਸ਼ ਕਰ ਲਿਆ ਸੀ ਅੱਜ ਮੈਂ, ਅੱਜ ਕੁੰਡੇ ਦੇ ਵਿੱਚ ਨਹੀਂ ਕੁੱਟਿਆ ਹੈਗਾ, ਕੱਦੂਕਸ਼ ਕਰ ਲਿਆ ਅੱਜ ਇਹਨਾਂ ਨੂੰ ਮੈਂ। ਤੇ ਚਲੋ ਜੀ, ਪਹਿਲਾਂ ਮੈਂ ਲਗਾਉਣੀ ਹੁਣ ਸਬਜ਼ੀ ਨੂੰ ਤੜਕਾ। ਤੜਕਾ ਲਗਾਉਣ ਦਾ ਤੁਹਾਨੂੰ ਤਰੀਕਾ ਪਤਾ ਹੀ ਹੈ ਜੀ, ਸਿੰਪਲ ਜਿਹਾ ਤਰੀਕਾ ਹੈ ਆਪਣਾ, ਕੋਈ ਜ਼ਿਆਦਾ ਆਪਾਂ ਮਸਾਲੇ ਨਹੀਂ ਪਾਉਂਦੇ ਹੁੰਦੇ ਕਿਸੇ ਵੀ ਦਾਲ ਸਬਜ਼ੀ ਦੇ ਵਿੱਚ। ਤੇ ਲਓ ਜੀ, ਪਹਿਲਾਂ ਮੈਂ ਲਗਾ ਲਾਂ ਸਬਜ਼ੀ ਨੂੰ ਤੜਕਾ। ਲਓ ਜੀ, ਆਪਣੀ ਜਿਹੜੀ ਸਬਜ਼ੀ ਹੈ ਤੜਕਾ ਲਗਾ ਦਿੱਤਾ ਆਪਾਂ, ਸਬਜ਼ੀ ਆਪਣੀ ਪੱਕ ਰਹੀ ਆ ਤੇ ਹੁਣ ਆਪਾਂ ਮਾਂਜਦੇ ਆ ਭਾਂਡੇ।
ਤੇ ਲਓ ਜੀ, ਆਪਾਂ ਹੁਣ ਲੱਗੇ ਇੱਥੇ ਭਾਂਡੇ ਸਾਫ਼ ਕਰਨ। ਤੇ ਭਾਂਡੇ ਮੈਂ ਇੱਥੇ ਡੇਕ ਦੇ ਨਾ ਛਾਂ ਹੁੰਦੀ ਆ, ਬੇਸ਼ੱਕ ਦੀ ਵਿਚਾਰੀ ਹਜੇ ਛੋਟੀ ਹੋਈ ਆ, ਪਰ ਫਿਰ ਵੀ ਬਹੁਤ ਸੁੱਖ ਹੋ ਗਿਆ ਇਹਦਾ। ਤੇ ਜਿਵੇਂ ਜਿਵੇਂ ਵੱਡੀ ਹੋ ਜੂਗੀ ਤਾਂ ਚਲੋ ਹੈ ਨਾ ਛਾਂ ਇਹਦੀ ਵਧ ਹੀ ਜਾਣੀ ਆ। ਤੇ ਬਾਕੀ ਅੱਜ ਤਾਂ ਕੁਛ ਨਾ ਬੱਦਲ ਜਿਹੇ ਹੋ ਰੱਖੇ ਆ, ਵਿੱਚ ਵਿੱਚ ਦੀ ਨਾ ਬੱਦਲ ਜਿਹੇ ਹੋ ਜਾਂਦੇ ਨੇ। ਜਦੋਂ ਬੱਦਲ ਹੋ ਜਾਂਦੇ ਨੇ ਫਿਰ ਡਰ ਤਾਂ ਲੱਗਦਾ ਹੈ ਨਾ, ਜਦੋਂ ਮੌਸਮ ਖਰਾਬ ਹੁੰਦਾ ਵੀ ਪੱਕੀ ਫਸਲ ਦੇ ਉੱਪਰ। ਤੇ ਚਲੋ ਵਾਹਿਗੁਰੂ ਖੈਰ ਰੱਖੇ। ਤੇ ਬਾਕੀ ਫਿਰ ਇਸ ਤਰ੍ਹਾਂ ਹੋ ਜਾਂਦਾ ਵੀ ਚਲੋ ਹੈ ਨਾ ਸਾਰਿਆਂ ਦੇ ਨਾਲ ਹੀ ਆ, ਜੋ ਵੀ ਹੈ ਨਾ ਪਰਮਾਤਮਾ ਕਰੂਗਾ ਚੰਗੇ ਲਈ ਕਰੂਗਾ। ਤੇ ਬਾਕੀ ਡਰ ਵੀ ਲੱਗਦਾ ਕਿਉਂਕਿ ਕਈ ਥਾਵਾਂ 'ਤੇ ਕਾਫੀ ਨੁਕਸਾਨ ਪਹਿਲਾਂ ਹੋਇਆ ਵੀ ਸੀਗਾ। ਤੇ ਪਰ ਫਿਰ ਡਰ ਵੀ ਲੱਗਦਾ, ਪਰ ਫਿਰ ਡਰ ਕੇ ਵੀ ਕੀ ਕਰੀਏ ਹੈ ਨਾ, ਕਿਉਂਕਿ ਆਪਣਾ ਡਰ ਕੀ ਕਰੂਗਾ, ਜੋ ਵਾਹਿਗੁਰੂ ਨੂੰ ਮਨਜ਼ੂਰ ਆ ਹੋਣਾ ਤਾਂ ਉਹੀ ਹੈ। ਤੇ ਅੱਜ ਫਿਰ ਬੱਦਲ ਹੋ ਰੱਖਿਆ, ਹਰ ਰੋਜ਼ ਹੀ ਹੋ ਜਾਂਦੇ ਨੇ ਬੱਦਲ ਜੇ। ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ, ਗਰਮੈਸ਼ ਜਿਹੀ ਇੱਕਦਮ ਹੀ ਹੋ ਜਾਂਦੀ ਹੈ, ਕੁਛ ਬੱਦਲ ਕਰਕੇ ਬੱਦਲਾਂ ਦੀ ਗਰਮੈਸ਼ ਹੋ ਰੱਖੀ ਹੈ। ਤੇ ਲਓ ਜੀ, ਪਹਿਲਾਂ ਭਾਂਡੇ ਮੈਂ ਸਾਫ਼ ਕਰ ਲਾਂ ਸਾਰੇ। ਤੇ ਪਾਣੀ ਮੈਂ ਕੁਛ ਇਸ ਬੱਠਲ ਦੇ ਵਿੱਚ ਕੱਢ ਲਿਆ, ਕੁਛ ਉਹਦੇ ਵਿੱਚ ਕੱਢ ਲਿਆ। ਤੇ ਕਿਉਂਕਿ ਸਵੇਰੇ ਲਾਈਟ ਬੰਦ ਹੁੰਦੀ ਆ ਤਾਂ ਫਿਰ ਆਪਾਂ ਜਿਵੇਂ ਪਾਣੀ ਵਗੈਰਾ ਸਾਰਾ ਭਰ ਕੇ ਰੱਖ ਲੈਂਦੇ ਹਾਂ। ਲਓ ਜੀ, ਆਪਾਂ ਇੱਥੇ ਭਾਂਡੇ ਵੀ ਮਾਂਜ ਲਏ।
ਹੈਲੋ, ਹਾਂਜੀ, sat Sri akal ji, ਗੁੱਡ ਮਾਰਨਿੰਗ। ਤੇ ਲਓ ਜੀ, ਅੱਜ ਦਿਨ ਹੋ ਚੁੱਕਿਆ ਜੀ ਬੁੱਧਵਾਰ ਦਾ, ਟਾਈਮ ਜਿਹੜਾ ਹੋ ਗਿਆ ਜੀ ਸਵੇਰ ਦਾ, ਵੱਜ ਚੁੱਕੇ ਨੇ ਛੇ। ਤੇ ਆਪਾਂ ਅਗਲੇ ਕੰਮਕਾਰ ਸ਼ੁਰੂ ਕਰਦੇ ਹਾਂ। ਤੇ ਆਪਣਾ ਵਲੌਗ ਤਾਂ ਕੱਲ੍ਹ ਸ਼ਾਮ ਤੋਂ ਸ਼ੁਰੂ ਸੀਗਾ ਤੇ ਅੱਗੇ ਕੰਟੀਨਿਊ ਕਰਦੇ ਹਾਂ ਜੀ। ਤੇ ਚਲੋ ਜੀ, ਹੁਣ ਮੈਂ ਕਰਦੀ ਹਾਂ ਪਹਿਲਾਂ ਵਿਹੜੇ ਦੀ ਸਾਫ਼ ਸਫਾਈ, ਤੁਸੀਂ ਵਲੌਗ ਤੇ ਬਣੇ ਰਹੋ।
ਤੇ ਹਾਂਜੀ, ਲਓ ਜੀ, ਹੁਣ ਆਪਾਂ ਲੱਗੇ ਹਾਂ ਵਿਹੜਾ ਸੁੰਬਰਨ। ਤੇ ਪਹਿਲਾਂ ਆਪਾਂ ਵਿਹੜਾ ਸੁੰਬਰ ਲਈਏ, ਕਿਉਂਕਿ ਵੈਸੇ ਤਾਂ ਮੈਂ ਨੂਰ ਨੂੰ ਨੂਰ ਦੀ ਸਕੂਲ ਜਾਣ ਦੀ ਤਿਆਰੀ ਕਰਨੀ ਸੀ। ਤੇ ਫਿਲਹਾਲ ਚਲੋ ਮੇਰੇ ਕੋਲ ਟਾਈਮ ਸੀਗਾ, ਕਿਉਂਕਿ ਫਿਰ ਨਾ ਜਦੋਂ ਧੁੱਪ ਚੜ੍ਹ ਜਾਂਦੀ ਆ ਤਾਂ ਫਿਰ ਧੁੱਪ ਦੇ ਵਿੱਚ ਨਾ ਵਿਹੜਾ ਸੁੰਬਰਨਾ ਬਹੁਤ ਔਖਾ ਲੱਗਦਾ, ਕਿਉਂਕਿ ਹਲੇ ਹੁਣ ਸਵੇਰ ਦਾ ਟਾਈਮ ਹੀ ਆ ਤੇ ਫਿਰ ਵੀ ਕਿੰਨੀ ਮਿੱਟੀ ਘੱਟਾ ਜਿਹਾ ਉੱਡ ਰਿਹਾ, ਤਾਂ ਕਰਕੇ ਫਿਰ ਜਦੋਂ ਧੁੱਪ ਹੋ ਜਾਂਦੀ ਇੱਕ ਤਾਂ ਗਰਮੀ ਹੋ ਜਾਂਦੀ ਆ, ਇੱਕ ਜ਼ਿਆਦਾ ਮਿੱਟੀ ਉੱਡਦੀ ਆ ਹੈ ਨਾ, ਤਾਂ ਫਿਰ ਵਿਹੜਾ ਸੁੰਬਰਨਾ ਔਖਾ ਲੱਗਦਾ। ਤਾਂ ਕਰਕੇ ਮੈਂ ਪਹਿਲਾਂ ਵਿਹੜਾ ਸੁੰਬਰਨ ਲੱਗ ਗਈ। ਤਾਂ ਵਿਹੜਾ ਸੁੰਬਰ ਕੇ ਫਿਰ ਅਰਸ਼ਨੂਰ ਨਹਾਊਗਾ, ਫਿਰ ਮੈਂ ਉਹਦੀ ਹਜੇ ਯੂਨੀਫਾਰਮ ਵੀ ਅੱਜ ਪ੍ਰੈਸ ਕਰਨੀ ਆ। ਵੈਸੇ ਤਾਂ ਚਲੋ ਮੈਂ ਸ਼ਾਮ ਨੂੰ ਕਰਕੇ ਰੱਖਦੀ ਹੁੰਦੀ ਸੀ ਕਿ, ਪਰ ਕੱਲ੍ਹ ਸ਼ਾਮੀ ਕੀ ਹੋਇਆ, ਕਿਉਂਕਿ ਨਾ ਵੀ ਆਪਣੇ ਲਾਈਟ ਜਿਹੜੀ ਉਹ ਖਰਾਬ ਹੋ ਗਈ ਸੀ, ਯਾਨੀ ਕਿ ਟਰਾਂਸਫਾਰਮ ਤੋਂ ਕੁਛ ਕੁ ਘਰਾਂ ਦੇ ਵਿੱਚ ਲਾਈਟ ਸੀਗੀ, ਯਾਨੀ ਕਿ ਫੇਸ ਵਗੈਰਾ ਉੱਡ ਗਏ ਸੀਗੇ ਅਤੇ ਫਿਊਜ਼ ਹੋ ਗਏ ਸੀਗੇ ਯਾਨੀ ਕਿ, ਅਤੇ ਕੁਛ ਕੁ ਘਰਾਂ ਦੇ ਵਿੱਚ ਲਾਈਟ ਸੀਗੀ ਅਤੇ ਕੁਛ ਕੁ ਘਰਾਂ ਦੇ ਵਿੱਚ ਨਹੀਂ ਸੀ। ਪਹਿਲਾਂ ਆਪਣੇ ਸੀਗੀ, ਪਰ ਜਿਹੜੇ ਘਰਾਂ ਦੇ ਵਿੱਚ ਨਹੀਂ ਸੀ, ਪਤਾ ਨਹੀਂ ਉਹਨਾਂ ਨੇ ਇੱਧਰਲੇ ਯਾਨੀ ਕਿ ਪਤਾ ਨਹੀਂ ਕਿੱਦਾਂ ਕੀਤਾ ਹੈ ਨਾ, ਤਾਂ ਫਿਰ ਲਾਈਟ ਜਿਹੜੀ ਡਿਮ ਆ ਗਈ ਅਤੇ ਉਸ ਤੋਂ ਬਾਅਦ ਕਾਫੀ ਲੇਟ ਜਿਹੜੀ ਲਾਈਟ ਉਹ ਠੀਕ ਕੀਤੀ, ਅਤੇ ਤਾਂ ਕਰਕੇ ਨਾ ਫਿਰ ਮੈਂ ਬਾਅਦ ਵਿੱਚ ਯੂਨੀਫਾਰਮ ਜਿਹੜੀ ਪ੍ਰੈਸ ਕਰਨ ਤੋਂ ਰਹਿ ਗਈ। ਅਤੇ ਫਿਰ ਮੈਂ ਕਿਹਾ ਚਲ ਹੁਣ ਮੈਂ ਕਰ ਦਿੰਦੀ ਹਾਂ, ਪਰ ਮੈਂ ਪਹਿਲਾਂ ਹੁਣ ਵਿਹੜਾ ਸੁੰਬਰਦੀ ਹਾਂ ਅਤੇ ਉਸ ਤੋਂ ਬਾਅਦ ਫਿਰ ਕਰਦੀ ਹਾਂ ਉਹਦੀ ਯੂਨੀਫਾਰਮ ਪ੍ਰੈਸ। ਅਤੇ ਪਹਿਲਾਂ ਵਿਹੜੇ ਦਾ ਕੰਮ ਜਿਹੜਾ ਉਹ ਨਿਬੇੜ ਦਈਏ। ਕਿੰਨਾ ਮਿੱਟੀ ਘੱਟਾ ਜਿਹੜਾ ਉੱਡ ਰਿਹਾ, ਨਾਲੇ ਇਸ ਵਕਤ ਦਾ ਹੀ ਟਾਈਮ ਆ, ਕੋਈ ਇਸ ਤਰ੍ਹਾਂ ਤਾਂ ਹੈ ਨਹੀਂ ਹੈ ਨਾ ਵੀ ਜ਼ਿਆਦਾ ਉਹ ਆ ਧੁੱਪ ਲੱਗੀ ਆ ਹੈ ਨਾ, ਫਿਰ ਵੀ ਕਿੰਨਾ ਮਿੱਟੀ ਘੱਟਾ ਜਿਹਾ ਉੱਡ ਰਿਹਾ। ਅਤੇ ਬਾਕੀ ਹੁਣ ਤਾਂ ਜਿੱਦਾਂ ਵੀ ਚਲੋ ਵਾਢੀ ਦਾ ਸੀਜ਼ਨ ਆ ਹੈ ਨਾ, ਅਤੇ ਹੁਣ ਤਾਂ ਬਹੁਤ ਜ਼ਿਆਦਾ ਜਿਵੇਂ ਰੀਨ ਜਿਹੀ ਆਉਂਦੀ ਆ। ਫਿਲਹਾਲ ਹਾਲੇ ਜਿਵੇਂ ਉਸ ਹਿਸਾਬ 'ਚ ਜਿਵੇਂ ਕਹਿ ਲਓ ਹਜੇ ਕਣਕਾਂ ਹੀ ਵੱਢ ਰਹੇ ਨੇ ਵੀ ਜ਼ਿਆਦਾਤਰ, ਜਦੋਂ ਇਕੱਲੀ ਤੂੜੀ ਬਣਨ ਵਾਲੀ ਰਹਿ ਗਈ ਨਾ ਤਾਂ ਫਿਰ ਤਾਂ ਬਹੁਤ ਰੀਨ ਆਉਂਦੀ ਆ। ਅਤੇ ਲਓ ਜੀ, ਆਪਾਂ ਵਿਹੜਾ ਸੁੰਬਰ ਲਿਆ ਅਤੇ ਵਿਹੜਾ ਸੁੰਬਰਨ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਕਰਨ ਲੱਗੀ ਸੀ ਅਰਸ਼ਨੂਰ ਦੀ ਯੂਨੀਫਾਰਮ ਪ੍ਰੈਸ। ਅਤੇ ਮੈਂ ਕਿਹਾ ਪਹਿਲਾਂ ਮੈਂ ਇਹਦੀ ਯੂਨੀਫਾਰਮ ਪ੍ਰੈਸ ਕਰ ਦਿਆਂ, ਫਿਰ ਇਹ ਤਿਆਰ ਹੋ ਜਾਊਗਾ ਅਤੇ ਮੈਂ ਜਦ ਤੱਕ ਇਹਦਾ ਜਿਵੇਂ ਟਿਫਨ ਵਗੈਰਾ ਤਿਆਰ ਕਰ ਲੂੰਗੀ। ਅਤੇ ਚਲੋ ਜੀ, ਯੂਨੀਫਾਰਮ ਪ੍ਰੈਸ ਕਰ ਲਈਏ।
ਹਾਂਜੀ, ਲਓ ਜੀ, ਆਪਾਂ ਨੂਰ ਨੂੰ ਤਿਆਰ ਕਰਤਾ ਤੇ ਚੱਲਿਆ ਨੂਰ ਸਕੂਲ। ਤੇ ਹੁਣ ਆਪਾਂ ਚੱਕਦੇ ਹਾਂ ਖਲਾਰਾ ਤੇ ਹੁਣ ਕਰਦੇ ਹਾਂ ਆਪਾਂ ਫੇਰ ਆਪਣੇ ਅਗਲੇ ਕੰਮ ਧੰਦੇ ਸ਼ੁਰੂ।
ਅਤੇ ਹਾਂਜੀ ਲਓ ਜੀ, ਉਸ ਤੋਂ ਬਾਅਦ ਫਿਰ ਮੈਂ ਜਦੋਂ ਨੂਰ ਸਕੂਲ ਚਲਿਆ ਗਿਆ ਸੀ, ਬਸ ਉੱਧਰੋਂ ਜਿਹੜੇ ਮੈਂ ਮੇਰੇ ਚਾਹ ਪਾਣੀ ਵਾਲੇ ਭਾਂਡੇ ਵਗੈਰਾ ਸਾਫ਼ ਕਰਕੇ ਚੱਕ ਧਰ ਹੁੰਦੀ ਆ ਜਿਵੇਂ ਹੈ ਨਾ, ਕੱਪੜੇ ਵਗੈਰਾ ਜਿਹੜੇ ਮਸ਼ੀਨ 'ਚ ਪਾ ਤੇ ਮੈਂ ਅਤੇ ਧੋਣ ਵਾਲੇ ਸੀ ਜਿਹੜੇ। ਅਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਮੱਝਾਂ ਨੂੰ ਨਵਾਉਣ ਪਿਆਉਣ। ਪਾਣੀ ਪਿਆ ਤਾ ਸੀਗਾ ਮੈਂ ਪਹਿਲਾਂ, ਹੁਣ ਮੈਂ ਨਵਾ ਰਹੀ ਹਾਂ, ਕਿਉਂਕਿ ਮੈਂ ਪਹਿਲਾਂ ਪਾਣੀ ਪਿਆ ਤਾ ਸੀਗਾ। ਮੈਂ ਕਿਹਾ ਲਾਈਟ ਦਾ ਨਹੀਂ ਪਤਾ ਗਾ ਕਿ ਲਾਈਟ ਜਿਹੜੀ ਆ ਉਹ ਬੰਦ ਨਾ ਹੋ ਜੇ, ਅਤੇ ਫਿਰ ਮੈਂ ਪਹਿਲਾਂ ਪਾਣੀ ਪਿਆ ਤਾ। ਪਾਣੀ ਪਿਆ ਕੇ ਉਸ ਤੋਂ ਬਾਅਦ ਹੁਣ ਮੈਂ ਲੱਗੀ ਇਹਨਾਂ ਨੂੰ ਨਵਾਉਣ।
ਤੇ ਹਾਂਜੀ, ਇਸ ਦੇ ਨਾਲ ਹੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਗਰਮੀ ਦੇ ਵਿੱਚ ਮੱਝਾਂ ਗਾਈਆਂ ਦੀ ਜਿਵੇਂ ਦੁੱਧ ਵੀ ਘਟਦਾ ਹੀ ਆ, ਜਾਂ ਦੁੱਧ ਦੇ ਨਾਲ ਨਾਲ ਜਿਹੜੀ ਫੈਂਟ ਆ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ ਗਰਮੀ ਦੇ ਕਾਰਨ। ਅਤੇ ਵੈਸੇ ਤਾਂ ਚਲੋ ਹੈ ਨਾ, ਇਸ ਵਾਰੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਚਲੋ ਜਿਹੜਾ ਦੁੱਧ ਦਾ ਰੇਟ ਆ ਉਹ ਵੱਧ ਚੁੱਕਿਆ ਹੈ। ਅਤੇ ਪਰ ਫਿਰ ਵੀ ਆਪਾਂ ਧਿਆਨ ਰੱਖਦੇ ਹਾਂ ਕਿ ਚਲੋ ਹੈ ਨਾ, ਜਿੰਨਾ ਵੀ ਜ਼ਿਆਦਾ ਆਪਾਂ ਨੂੰ ਫਾਇਦਾ ਹੋ ਸਕੇ ਉਨਾ ਹੀ ਚੰਗਾ ਹੈ, ਕਿਉਂਕਿ ਖਰਚਾ ਬਹੁਤ ਪੈਂਦਾ ਜੀ ਇਹਨਾਂ 'ਤੇ, ਹੈ ਨਾ, ਬਹੁਤ ਖੇਚਲ ਹੁੰਦੀ ਹੈ। ਅਤੇ ਜੇਕਰ ਆਪਾਂ ਨੂੰ ਪੂਰਾ ਦੁੱਧ ਦਾ ਰੇਟ ਮਿਲੇ ਤਾਂ ਫਿਰ ਚਲੋ ਆਪਾਂ ਨੂੰ ਵੀ ਖੁਸ਼ੀ ਹੁੰਦੀ ਆ ਵੀ ਚਲੋ ਅਸੀਂ ਸਾਰੀ ਦਿਹਾੜੀ ਇਹਨਾਂ 'ਤੇ ਮਿਹਨਤ ਕਰਦੇ ਹਾਂ ਅਤੇ ਚਲੋ ਕੁਛ ਹੈ ਨਾ ਆਪਣੇ ਪੱਲੇ ਪੈ ਰਿਹਾ। ਤਾਂ ਇਹ ਸਭ ਤੋਂ ਸੌਖਾ ਤਰੀਕਾ ਆਪਾਂ ਤੁਹਾਨੂੰ ਦੱਸਾਂਗੇ, ਕੋਈ ਵੀ ਇਹਦੇ 'ਤੇ ਖਰਚਾ ਨਹੀਂ ਆਉਣਾ ਹੈਗਾ, ਸਿਰਫ ਆਪਣੀ ਆਪ ਦੀ ਖੇਚਲ ਆ। ਕਿਉਂਕਿ ਗਰਮੀ ਦੇ ਵਿੱਚ ਕੀ ਹੁੰਦਾ ਜੀ, ਜਿਹੜਾ ਦੁੱਧ ਠੰਡਾ ਹੁੰਦਾ ਨਾ ਥੋੜ੍ਹਾ ਜਿਹਾ, ਉਹਦੀ ਫੈਂਟ ਜਿਹੜੀ ਉਹ ਜ਼ਿਆਦਾ ਆਉਂਦੀ ਆ ਹਮੇਸ਼ਾ ਲਈ, ਜਦੋਂ ਤੁਸੀਂ ਮਰਜ਼ੀ ਦੇਖ ਲਿਓ। ਕਿਉਂਕਿ ਮੈਂ ਪਿਛਲੇ ਗਰਮੀ ਦੇ ਵਿੱਚ ਵੀ ਇਹ ਤਰੀਕਾ ਵਰਤਿਆ ਸੀਗਾ, ਤਾਂ ਹੁਣ ਵੀ ਮੈਂ ਜਿੱਦਣ ਦੀ ਗਰਮੀ ਜ਼ਿਆਦਾ ਪੈਣ ਲੱਗੀ ਆ ਤਾਂ ਮੈਂ ਹੁਣ ਵੀ ਇਹ ਤਰੀਕਾ ਜਿਹੜਾ ਵਰਤ ਰਹੀ ਹਾਂ, ਤਾਂ ਬਹੁਤ ਵਧੀਆ ਰਿਜ਼ਲਟ ਰਿਹਾ ਇਸ ਦਾ। ਕਿ ਇਸ ਤਰ੍ਹਾਂ ਜਿਵੇਂ ਹੁਣ ਆਪਾਂ ਜੇ ਤੁਸੀਂ ਛੇ ਵਜੇ ਡੇਅਰੀ 'ਚ ਦੁੱਧ ਲਿਜਾਂਦੇ ਹਾਂ ਤਾਂ ਤੁਸੀਂ ਪੰਜ ਵਜੇ ਧਾਰ ਕੱਢ ਲਓ, ਯਾਨੀ ਕਿ ਇੱਕ ਘੰਟਾ ਪਹਿਲਾਂ ਧਾਰ ਕੱਢ ਲਓ। ਕਿਉਂਕਿ ਜਦੋਂ ਆਪਾਂ ਤੁਰੰਤ ਪਸ਼ੂ ਨੂੰ ਚੋ ਕੇ ਤਾਂ ਤਾਜ਼ੇ ਦੁੱਧ ਦੀ ਜਦੋਂ ਆਪਾਂ ਫੈਂਟ ਲਵਾਉਂਦੇ ਹਾਂ ਤਾਂ ਹਮੇਸ਼ਾ ਲਈ ਫੈਂਟ ਜਿਹੜੀ ਆ ਉਹ ਘੱਟ ਹੁੰਦੀ ਆ। ਜੇਕਰ ਆਪਾਂ ਉਹਨੂੰ ਇੱਕ ਘੰਟਾ ਦੁੱਧ ਨੂੰ ਰੱਖ ਕੇ ਥੋੜ੍ਹਾ ਜਿਹਾ ਉਹਨੂੰ ਸੈੱਟ ਹੋਣ ਦੇਵਾਂਗੇ, ਠੰਡਾ ਹੋਣ ਦੇਵਾਂਗੇ, ਯਾਨੀ ਕਿ ਹੈ ਨਾ ਨੋਰਮਲ 'ਚ, ਤਾਂ ਫਿਰ ਉਸ ਤੋਂ ਬਾਅਦ ਆਪਾਂ ਜਦੋਂ ਫੈਂਟ ਲਵਾਉਂਦੇ ਹਾਂ ਤਾਂ ਹਮੇਸ਼ਾ ਫੈਂਟ ਜਿਹੜੀ ਆ ਉਹ ਜ਼ਿਆਦਾ ਆਉਂਦੀ ਆ। ਅਤੇ ਸਿਰਫ ਆਪਾਂ ਇੱਕ ਇਹੀ ਤਰੀਕਾ ਵਰਤਣਾ ਹੈ, ਹੋਰ ਕੁਛ ਵੀ ਨਹੀਂ ਹੈਗਾ। ਕਿਉਂਕਿ ਦੇਖੋ ਸਾਰੀ ਖੁਰਾਕ ਪਾਉਣ ਦੇ ਬਾਵਜੂਦ ਵੀ ਜੇਕਰ ਪਸ਼ੂਆਂ ਦੀ ਫੈਂਟ ਘੱਟ ਰਹੀ ਆ ਤਾਂ ਇਹ ਸਭ ਤੋਂ ਸੌਖਾ ਅਤੇ ਸਸਤਾ ਤਰੀਕਾ ਹੈ, ਕਿਉਂਕਿ ਬਿਨਾਂ ਖਰਚੇ ਤੋਂ ਹੈ ਨਾ, ਸਿਰਫ ਆਪਾਂ ਇੰਨਾ ਹੈ ਕਿ ਆਪਾਂ ਚੋਣ ਦਾ ਜਿਹੜਾ ਟਾਈਮ ਆ ਯਾਨੀ ਕਿ ਉਹ ਬਦਲ ਲੈਣਾ, ਅਤੇ ਇਹਦੇ ਨਾਲ ਜਿਹੜੀ ਫੈਂਟ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਤੁਸੀਂ ਜਦੋਂ ਫੈਂਟ ਲਵਾਉਣੀ ਆ, ਯਾਨੀ ਕਿ ਡੇਅਰੀ 'ਚ ਦੁੱਧ ਲੈ ਕੇ ਜਾਣਾ, ਉਸ ਤੋਂ ਇੱਕ ਘੰਟਾ ਪਹਿਲਾਂ ਧਾਰ ਕੱਢ ਲਓ ਅਤੇ ਇੱਕ ਘੰਟਾ ਬਾਅਦ ਫਿਰ ਜਦੋਂ ਤੁਸੀਂ ਦੁੱਧ ਲੈ ਕੇ ਜਾਓਗੇ, ਜਦੋਂ ਸੈਂਪਲ ਲੱਗੂਗਾ ਤਾਂ ਫੈਂਟ ਜਿਹੜੀ ਆ ਜ਼ਿਆਦਾ ਆਊਗੀ। ਤੁਰੰਤ ਚੋਏ ਹੋਏ ਸੱਜਰੇ ਦੁੱਧ, ਤਾਜ਼ੇ ਦੁੱਧ ਦੀ ਜਿਹੜੀ ਫੈਂਟ ਆ ਹਮੇਸ਼ਾ ਘੱਟ ਆਉਂਦੀ ਹੈ, ਕਿਉਂਕਿ ਦੁੱਧ ਗਰਮ ਹੁੰਦਾ ਹੈ। ਅਤੇ ਲਓ ਜੀ, ਉਸ ਤੋਂ ਬਾਅਦ ਫਿਰ ਆਪਾਂ ਸਵੇਰ ਦੇ ਸਾਰੇ ਕੰਮ ਧੰਦੇ ਕਰਕੇ ਅਤੇ ਫਿਰ ਰੈਸਟ ਕੀਤੀ ਕੁਛ ਟਾਈਮ, ਅਤੇ ਹੁਣ ਹੋ ਗਿਆ ਜੀ ਦੁਪਹਿਰ ਦਾ ਟਾਈਮ, ਅਤੇ ਹੁਣ ਮੈਂ ਇੱਥੇ ਰੱਖੀ ਹੈ ਜੀ ਇੱਕ ਸਾਈਡ ਚਾਹ ਬਣਨ ਵਾਸਤੇ, ਅਤੇ ਇੱਧਰ ਮੈਂ ਬਣਾ ਰਹੀ ਹਾਂ ਜੀ ਸੈਂਡਵਿਚ। ਅਤੇ ਹਾਂਜੀ ਲਓ ਜੀ, ਮੈਂ ਆਲੂ ਵਗੈਰਾ ਜਿਹੜੇ ਉਹ ਉਬਾਲ ਕੇ ਰੱਖ ਲਏ ਸੀ, ਪਿਆਜ਼ ਹਰੀ ਮਿਰਚ ਕੱਟ ਕੇ ਮਸਾਲਾ ਵਗੈਰਾ ਪਾ ਕੇ ਸਾਰੀ ਸਟਫਿੰਗ ਤਿਆਰ ਕਰ ਲਈ। ਅਤੇ ਹੁਣ ਮੈਂ ਸੈਂਡਵਿਚ ਬਣਾ ਲਾਂ ਅਤੇ ਫਿਰ ਸੈਂਡਵਿਚ ਖਾ ਕੇ ਚਾਹ ਪਾਣੀ ਪੀ ਕੇ ਹੈ ਨਾ ਸਭ ਨੂੰ ਖਵਾ ਪਿਆ ਕੇ ਖੁਦ ਖਾ ਪੀ ਕੇ ਅਤੇ ਫਿਰ ਆਪਾਂ ਚੱਲਦੇ ਹਾਂ ਆਪਣੀ ਡਿਊਟੀ 'ਤੇ ਪਸ਼ੂਆਂ ਵੱਲ। ਅਤੇ ਵੀਡੀਓ ਦਾ ਕਰਦੇ ਹਾਂ ਐਂਡ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ। ਠੀਕ ਆ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।